ਜੀ ਇਹ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਸੀਗੇ ਅਸੀਂ। ਇਹਨਾਂ ਦੇ ਘਰ ਦਾ ਸਾਨੂੰ ਕੋਈ ਪਤਾ ਨਹੀਂ, ਵੀਡੀਓ ਵੀ ਪਾਈ ਸੀ, ਇਹਨਾਂ ਬਾਰੇ ਕੁਝ ਪੂਰਾ ਨਹੀਂ ਦੱਸ ਰਹੇਗੇ। ਇਹ ਸਾਨੂੰ ਬਸਤੀ ਚੌਂਕ ਤੋਂ ਸਾਨੂੰ ਕਿਸੇ ਦਾ ਫੋਨ ਆਇਆ ਸੀ, ਇਹਨੂੰ ਲੈ ਕੇ, ਨੇਪਾਲੀ ਹੈ, ਨੇਪਾਲ ਦੇ ਰਹਿਣੇ ਵਾਲਾ, ਇਹਦੀ ਵੀ ਵੀਡੀਓ ਅਸੀਂ ਪਾਈ ਸੀਗੀ। ਇਹਨਾਂ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਅੱਜ ਤੱਕ। ਤੇ ਇੱਕ ਤਾਂ ਸਾਡੇ ਕੋਲੇ ਪਹੁੰਚ ਕੇ ਦੁਬਾਰਾ ਫੇਰ ਵਾਪਸ ਆ ਗਿਆ, ਬਜ਼ੁਰਗ ਆ। ਇਹ ਚੰਡੀਗੜ੍ਹ ਰੋਡ ਤੋਂ ਚੱਕਿਆ ਸੀਗਾ ਜੀ ਅਸੀਂ। ਇਹ ਸਾਡੇ ਕੋਲੇ ਇਹਦੇ ਸੱਟਾਂ ਲੱਗੀ ਤੇ ਬੁਰਾ ਹਾਲ ਸੀ, ਤੁਰ ਨਹੀਂ ਹੁੰਦਾ ਸੀ। ਇਹ ਤੋਂ ਮੇਰੇ ਕੋਲ ਵੀ ਵੀਡੀਓ ਪਈਆਂ ਵਾ ਇਹਦੀਆਂ।
विनंती।
ਬਨੰਤੀ।
विनंती।
ਬਨੰਤੀ। भाई, इसकी बेटी का नाम ਬਨੰਤੀ ਹੈ, ਨਾਗਪੁਰ में ਇਹ ਮਾਤਾ ਸਾਨੂੰ ਮਿਲੀ ਹੈ।
कुमारी माता।
ਜੇ ਕਿਸੇ ਭੈਣ ਭਰਾ ਨੂੰ ਪਤਾ ਲੱਗੇ, ਨਾਗਪੁਰ ਤੋਂ ਇਹ ਮਾਤਾ ਵਾ, ਇਹਦੀ ਬੇਟੀ ਦਾ ਨਾਮ ਬਨੰਤੀ ਆ।
ਪਰਿਵਾਰ ਵਿੱਚ ਮੁੰਡੇ ਹੀ ਨੇ, ਪਰਿਵਾਰ 'ਚ ਗੁੱਡੀ ਵੀ ਮੁੱਕ ਗਈ ਮੇਰੀ। ਜਗ੍ਹਾ ਮੈਂ ਦੇ ਦਿੱਤੀ ਦੋ ਦੋ ਸੌ ਗਜ, ਵੇਚ ਕੇ ਖਾ ਗਏ ਨੇ।
ਅੱਛਾ।
ਹੁਣ ਉਹ ਕਿਹਾ, ਮੈਂ ਕਿਹਾ ਪੁੱਤ ਨਾ ਵੇਚੋ ਤੁਸੀਂ ਜਗ੍ਹਾ, ਮੈਨੂੰ ਬੈਠੀ ਰਹਿਣ ਦਿਓ। ਉਹਨਾਂ ਨੇ ਵੋਟਾਂ ਪਾਈਆਂ ਸੀ ਜਿਹੜੀਆਂ ਐਮਪੀ ਦੀਆਂ, ਉਦੋਂ ਗਿਆਰਾਂ ਵਜੇ ਰਾਤ ਨੂੰ ਮੈਨੂੰ ਮਾਰਿਆ ਇਹਨਾਂ ਨੇ, ਬਹੁਤ ਮਾਰਿਆ। ਫਿਰ ਮਹੱਲੇ ਵਾਲਿਆਂ ਨੇ ਚੁੱਕ ਕੇ ਮੈਨੂੰ ਦਾਖਲ ਕੀਤਾ ਸਿਵਲ 'ਚ।
ਸਾਨੂੰ ਕੋਈ ਵੀ ਕਿਤੇ ਵੀ ਇਤਲਾਹ ਮਿਲ ਜਾਵੇ ਵੀ ਮਾਤਾ ਜਾਂ ਕੋਈ ਬਜ਼ੁਰਗ ਜਾਂ ਕੋਈ ਬੱਚਾ ਲਵਾਰਸ ਆ ਜਾਂ ਕੋਈ ਉਹਨਾਂ ਦਾ ਸਹਾਰਾ ਨਹੀਂ ਹੈਗਾ, ਵੀ ਰੋਡ ਤੇ ਪਏ ਆ, ਤੇ ਅਸੀਂ ਉੱਥੇ ਫਿਰ ਆਪਾਂ ਆਪ ਜਾਂਦੇ ਹਾਂ ਜਾਂ ਸਾਡੀ ਟੀਮ ਦੇ ਵਿੱਚੋਂ ਮੈਂਬਰ ਜਾਂਦੇ ਆ ਸਾਡੇ, ਜਾ ਕੇ ਲੈ ਕੇ ਆਉਂਦੇ ਆ ਉਹਨਾਂ ਨੂੰ। ਦੂਜੇ ਨੰਬਰ ਤੇ ਕੋਈ ਬੱਚਾ ਨਸ਼ਾ ਕਰਦਾ, ਆਪਣੇ ਮਾਪਿਆਂ ਨੂੰ ਕੁੱਟਦਾ ਮਾਰਦਾ, ਉਹ ਵੀ ਸਾਨੂੰ ਇਤਲਾਹ ਕਰੋ, ਅਸੀਂ ਉਹਦਾ ਵੀ ਇਲਾਜ ਕਰਦੇ ਹਾਂ। ਚਿੱਟੇ ਮੋਤੀ ਦੀ ਦਵਾਈ ਅਸੀਂ ਬਿਲਕੁਲ ਫ੍ਰੀ ਦਿੰਨੇ ਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੇ ਵੀ ਲੈ ਕੇ ਆਉਂਦੇ ਠੀਕ ਹੋ ਕੇ ਆਉਂਦੇ ਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ Ludhiana ਤੋਂ ਪੱਚੀ ਕਿਲੋਮੀਟਰ ਦੂਰ ਪਿੰਡ ਢੋਲਣਵਾਲ ਵਿੱਚ ਖੜੇ ਹਾਂ, ਜਿੱਥੇ ਇੱਕ ਰੱਬ ਰੂਪੀ ਰੂਹ ਦੇ ਨਾਲ ਤੁਹਾਨੂੰ ਮਿਲਾਵਾਂਗੇ, ਜੋ ਕਿ ਸੜਕਾਂ ਦੇ ਉੱਤੇ ਅ, ਜਿਹੜੇ ਲੋਕ ਘੁੰਮਦੇ ਨੇ, ਮੰਦਬੁੱਧੀ ਹੋਣ, ਚਾਹੇ ਉਹ ਵੈਸੇ ਵੀ ਘਰੋਂ ਬੇਘਰ ਹੋਣ ਜਾਂ ਕਿਸੇ ਬਿਮਾਰੀ ਨਾਲ ਪੀੜਤ ਹੋਣ, ਤੇ ਉਹਨਾਂ ਦੀ ਸੇਵਾ ਜਿਹੜੀ ਹੈਗੀ ਆ ਨਿਰਪੱਖ ਹੋ ਕੇ ਕਰਦੇ ਨੇ ਤੇ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਦਿਲ ਜਾਨ ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਨੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਇਹ ਉਹੀ ਅ, ਬਜ਼ੁਰਗ ਜਾਂ ਵਿੱਚ ਹੋਰ ਵੀ ਬੰਦੇ ਬੈਠੇ ਨੇ, ਵੀ ਇਹ ਜਿਹੜੇ ਮੰਜਿਆਂ ਦੇ ਉੱਤੇ ਬੈਠੇ ਨੇ ਉਹ ਲੋਕ ਨੇ ਜਿਹੜੇ ਬੇਘਰ ਨੇ, ਬਿਮਾਰ ਨੇ, ਤੇ ਇਹਨਾਂ ਦੀ ਜਿਹੜੀ ਸੇਵਾ ਹੈਗੀ ਉਹ ਸਿੰਘ ਸਾਹਿਬ ਕਰਦੇ ਨੇ। ਤੇ ਸਿੰਘ ਸਾਹਿਬ ਨਾਲ ਵੀ ਤੁਹਾਨੂੰ ਮਿਲਾਵਾਂਗੇ, ਕਿਉਂਕਿ ਇਹ ਰੱਬ ਰੂਪੀ ਰੂਹਾਂ ਹੁੰਦੀਆਂ ਨੇ ਤੇ ਰੱਬ ਰੂਪੀ ਰੂਹਾਂ ਨੂੰ ਜਿਹੜੀ ਸੇਵਾ ਅ, ਕਰਨੀ ਹੁੰਦੀ ਹੈ ਤੇ ਰੱਬ ਆਪ ਹੀ ਉਸ ਸ਼ਖਸ ਨੂੰ ਵੀ ਚੁਣ ਲੈਂਦਾ ਆ ਵੀ ਜਿਹੜੇ ਇਹਨਾਂ ਰੱਬ ਰੂਪੀ ਰੂਹਾਂ ਦੀ ਸੇਵਾ ਕਰਦੇ ਨੇ, ਤੇ ਉਹ ਬੰਦਾ ਵੀ ਰੱਬ ਰੂਪ ਹੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਅ, ਪਤਾ ਲੱਗਿਆ ਸੀਗਾ ਵੀ ਤੁਸੀਂ ਰੋਡ ਦੇ ਉੱਤੇ ਕੋਈ ਲੋੜਵੰਦ ਕੋਈ ਵਿਅਕਤੀ ਹੁੰਦਾ ਆ ਜਾਂ ਕੋਈ ਬਿਮਾਰ ਵਿਅਕਤੀ ਹੁੰਦਾ ਆ ਜਾਂ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ, ਉਹਨੂੰ ਤੁਸੀਂ ਸੇਵਾ ਵਾਸਤੇ ਆਪਣੇ ਇੱਥੇ ਆਸ਼ਰਮ ਦੇ ਵਿੱਚ ਲੈ ਕੇ ਆਉਂਦੇ ਹੋ, ਤੇ ਪੂਰੀ ਡਿਟੇਲ ਨਾਲ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜੀ ਆਸ਼ਰਮ ਆਪਾਂ ਗੁਰੂ ਨਾਨਕ ਮਹਾਰਾਜ ਧੰਨ ਧੰਨ ਬਾਬਾ ਸ਼੍ਰੀ ਚੰਦ ਧੰਨ ਗੁਰੂ ਨਾਨਕ ਦੇਵ ਪਿੰਡ ਢੋਲਣਵਾਲ ਦੇ ਵਿੱਚ ਖੋਲ੍ਹਿਆ, ਆਪਣੇ ਘਰ ਦੇ ਵਿੱਚ ਹੀ ਖੋਲ੍ਹਿਆ ਹੋਇਆ ਜੀ। ਸਾਨੂੰ ਕੋਈ ਵੀ ਕਿਤੇ ਵੀ ਇਤਲਾਹ ਮਿਲ ਜਾਵੇ ਵੀ ਮਾਤਾ ਜਾਂ ਕੋਈ ਬਜ਼ੁਰਗ ਜਾਂ ਕੋਈ ਬੱਚਾ ਲਵਾਰਸ ਆ ਜਾਂ ਕੋਈ ਉਹਨਾਂ ਦਾ ਸਹਾਰਾ ਨਹੀਂ ਹੈਗਾ ਵੀ ਰੋਡ 'ਤੇ ਪਏ ਆ, ਅਤੇ ਅਸੀਂ ਉੱਥੇ ਫਿਰ ਆਪਾਂ ਆਪ ਜਾਂਦੇ ਹਾਂ ਜਾਂ ਸਾਡੀ ਟੀਮ ਦੇ ਵਿੱਚੋਂ ਮੈਂਬਰ ਜਾਂਦੇ ਆ ਸਾਡੇ, ਜਾ ਕੇ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਲਿਆ ਕੇ ਨਲਾਉਂਦੇ ਹਾਂ, ਧਲਾਉਂਦੇ ਹਾਂ, ਕੇਅਰ ਕਰਦੇ ਹਾਂ ਉਹਨਾਂ ਦੀ। ਜੇ ਕੋਈ ਬਿਮਾਰ ਆ ਉਹਨੂੰ ਦਵਾਈ ਵੀ ਦਿੰਦੇ ਹਾਂ ਲਿਆ ਕੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਯਾਨੀ ਕਿ ਸਾਨੂੰ ਇੰਨਾ ਕੁ ਸ਼ੌਂਕ ਆ ਇਸ ਚੀਜ਼ ਦਾ ਵੀ ਅਸੀਂ ਕਹਿੰਦੇ ਵੀ ਕਿਤੇ ਵੀ ਕੋਈ ਭੁੱਖਾ ਅਤੇ ਪਿਆਸਾ ਨਾ ਰਵੇ। ਅਤੇ ਸਾਡੇ ਗੁਰੂ ਨਾਨਕ ਮਹਾਰਾਜ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀ, ਅੱਜ ਵੀ ਲੰਗਰ ਉਹ ਚੱਲ ਰਹੇ ਆ, ਇੱਦਾਂ ਹੀ ਚੱਲਦੇ ਰਹਿਣਗੇ। ਸਾਨੂੰ ਕਿਤੋਂ ਵੀ ਸਾਨੂੰ ਕੋਈ ਭੈਣ ਭਰਾ, ਸਾਡਾ ਨੜਿਨਵੇਂ ਇਕਵੰਜਾ ਇਕਵੰਜਾ ਤਿੰਨ ਉਣਾਹਠ ਸਾਡਾ ਫੋਨ ਨੰਬਰ ਹੈ ਜੀ। ਸਾਨੂੰ ਕਿਤੇ ਵੀ ਕੋਈ ਇਤਲਾਹ ਮਿਲ ਜਾਵੇ, ਹੁਣ ਵੀ ਸਾਨੂੰ ਕੋਈ ਇਤਲਾਹ ਦੇ ਦੇਵੇ, ਕਿਸੇ ਵੀ ਪੰਜਾਬ ਦੇ ਕੋਨੇ ਦੇ ਵਿੱਚ ਹੋਵੇ ਬੱਚਾ, ਕੋਈ ਬਜ਼ੁਰਗ, ਕੋਈ ਮਾਤਾ, ਕੋਈ ਭੈਣ ਲਵਾਰਸ ਆ ਜਾਂ ਕੋਈ ਬੱਚੇ ਨਹੀਂ ਸਾਂਭਦੇ ਮਾਂ ਪਿਓ ਨੂੰ, ਅਤੇ ਦੂਜੇ ਨੰਬਰ 'ਤੇ ਕੋਈ ਬੱਚਾ ਨਸ਼ਾ ਕਰਦਾ, ਆਪਣੇ ਮਾਂ ਪਿਓ ਨੂੰ ਕੁੱਟਦਾ ਮਾਰਦਾ, ਉਹ ਵੀ ਸਾਨੂੰ ਇਤਲਾਹ ਕਰੋ, ਅਸੀਂ ਉਹਦਾ ਵੀ ਇਲਾਜ ਕਰਦੇ ਹਾਂ। ਬਵਾਸੀਰ, ਸ਼ੂਗਰ, ਟਾਈਫਾਇਡ, ਕੋਈ ਵੀ ਬਿਮਾਰੀ ਹੋਵੇ, ਕੈਂਸਰ ਤੱਕ, ਪੈਸਾ ਕੋਈ ਮੈਟਰ ਨਹੀਂ ਕਰਦਾ, ਆਵੇ ਅਤੇ ਆ ਕੇ ਸਾਡੇ ਕੋਲ ਦਵਾਈ ਲੈ ਕੇ ਜਾਵੇ। ਕੋਈ ਵੀ ਭੈਣ ਭਰਾ ਕਿਤੇ ਵੀ ਹੋਵੇ, ਚਿੱਟੇ ਮੋਤੀ ਦੀ ਦਵਾਈ ਅਸੀਂ ਬਿਲਕੁਲ ਫ੍ਰੀ ਦਿੰਦੇ ਹਾਂ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੇ ਵੀ ਲੈ ਕੇ ਆਉਂਦੇ ਠੀਕ ਹੋ ਕੇ ਆਉਂਦੇ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅ, ਸੇਵਾ ਦੀ ਗੱਲ ਕੀਤੀ ਹੈ, ਤੁਸੀਂ ਫ੍ਰੀ ਦਵਾਈਆਂ ਦੀ ਵੀ ਗੱਲ ਕੀਤੀ ਹੈ, ਵੀ ਤੁਸੀਂ ਬਿਮਾਰੀਆਂ ਵੀ ਗਿਣਾਈਆਂ ਵੀ ਜਿੰਨਾ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ ਤੇ ਉਹਦੇ ਵਿੱਚ ਵੀ ਤੁਸੀਂ ਕੋਈ ਪੈਸਾ ਵਗੈਰਾ ਨਹੀਂ ਲੈਂਦੇ ਹੈਗੇ, ਤੇ ਕੋਈ ਕੋਈ ਫੰਡ ਵੀ ਤੁਸੀਂ ਕਿਤੋਂ ਲੈਂਦੇ ਹੋ ਜਾਂ ਨਹੀਂ, ਕਿਤੇ ਰੱਬ ਦੀ ਕਿਰਪਾ ਦੇ ਨਾਲ ਹੀ ਚੱਲੀ ਜਾਂਦਾ ਸਾਰਾ ਕੁਝ?
ਦੇਖੋ ਜੀ, ਇਹ ਜਿਹੜੀ ਸੇਵਾ ਸਾਡੀ ਚੱਲ ਰਹੀ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਚੱਲ ਰਹੀ ਆ। ਧੰਨ ਧੰਨ ਬਾਪੂ ਬਲਵੀਰ ਦਾਸ ਮੈਲੀ ਵਾਲੇ, ਉਹਨਾਂ ਨੇ ਮੈਨੂੰ ਹੁਕਮ ਲਾਇਆ ਸੀ, ਮੇਰੀ ਰੀਝ ਸੀ ਬਹੁਤ ਟਾਈਮ ਤੋਂ ਵੀ ਆਸ਼ਰਮ ਖੋਲ੍ਹਣ ਦੀ। ਮੈਂ ਆਪਣੇ ਅੰਗ ਦੇਣ ਨੂੰ ਵੀ ਤਿਆਰ ਹੋ ਗਿਆ ਸੀ। ਮੈਨੂੰ ਮਹਾਂਪੁਰਸ਼ ਕਹਿੰਦੇ, ਪੁੱਤ ਅੱਜ ਤਾਂ ਇਹ ਗੱਲ ਕਹਿਤੀ, ਅੱਗੇ ਤੋਂ ਤੁਸੀਂ ਇਹ ਗੱਲ ਨਹੀਂ ਕਹਿਣੀ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਇੱਕ ਦਿਨ ਕਿਰਪਾ ਕਰਨਗੇ। ਕਿਉਂਕਿ ਮੈਂ ਇਹ ਕਹਿੰਦਾ ਸੀ ਵੀ ਮੈਂ ਆਸ਼ਰਮ ਬਣਾਵਾਂ ਜਿਹੜੇ ਲਵਾਰਸ ਲੋਕ ਆ, ਬੱਚੇ ਆ, ਕਿਉਂਕਿ ਮੇਰੇ 'ਤੇ ਇੱਕ ਦਿਨ ਐਸੀ ਤੰਗੀ ਆਈ ਸੀ, ਮੈਂ ਉਹ ਤੰਗੀ ਦੇਖ ਕੇ ਮੈਂ ਕਹਿੰਦਾ ਸੀ ਯਾਰ ਕਿਉਂ ਨਾ ਜਿੱਦਣ ਬਾਬੇ ਨੇ ਕਿਰਪਾ ਕੀਤੀ ਵੀ ਆਪਾਂ ਜਿਹੜੇ ਲਵਾਰਸ ਲੋਕ ਆ ਜਾਂ ਕਿਸੇ ਨੂੰ ਬੇਘਰ ਆ ਉਹਨਾਂ ਨੂੰ ਘਰ ਬਣਾ ਕੇ ਦੇਈਏ। ਚਲੋ ਮੇਰੇ ਕੋਲ ਇੰਨੀ ਗੁੰਜਾਇਸ਼ ਤਾਂ ਨਹੀਂ ਸੀ, ਗੁਰੂ ਨੇ ਕਿਰਪਾ ਕੀਤੀ, ਮੇਰੇ ਕੋਲ ਜਿੰਨਾ ਕੁ ਸੀਗਾ ਮੈਂ ਕਿਹਾ ਚੱਲ ਇੱਥੇ ਹੀ ਸ਼ੁਰੂ ਕਰਦੇ ਹਾਂ। ਮੈਲੀ ਵਾਲੇ ਸੰਤ ਬਾਬਾ ਬਲਵੀਰ ਦਾਸ, ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਆਸ਼ਰਮ ਸ਼ੁਰੂ ਕੀਤਾ ਜੀ। ਮੇਰੇ ਥੋੜ੍ਹੇ ਜਿਹੇ ਸੱਜਣ ਮਿੱਤਰ, ਇੱਕ ਮੇਰੀ ਭੈਣ ਆ ਮਾਛੀਵਾੜੇ ਤੋਂ ਬਣੀ ਹੋਈ ਆ, ਉਹ ਵੀ ਮੇਰੀ ਪੂਰੀ ਸਪੋਰਟ ਕਰ ਰਹੀ ਆ ਜੀ, ਜਿੰਨੀ ਕੁ ਵੀ ਹੁੰਦੀ ਆ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ। ਇੱਕ ਮੇਰਾ ਵੀਰ ਇੱਥੇ ਆਇਆ ਹੁਣੇ, ਉਹ ਬੈਠੇ ਆ, ਉਹ ਵੀ ਥੋੜ੍ਹੀ ਬਹੁਤੀ ਜਿੰਨੀ ਕੁ ਵੀ ਤਿਲ ਫੁੱਲ ਸਪੋਰਟ ਕਰਦੇ ਆ। ਯਾਨੀ ਗਿਣਵੇਂ ਚੁਣਵੇਂ ਪੰਜ ਸੱਤ ਕੁ ਬੰਦੇ ਹੈਗੇ ਆ ਜਿਹੜੀ ਮੇਰੀ ਮੇਰੇ ਨਾਲ ਸਪੋਰਟ ਕਰਦੇ ਆ, ਜਿੰਨੀ ਕੁ ਵੀ ਹੁੰਦੀ ਆ।
ਬਾਬਾ ਜੀ, ਇਹ 'ਚ ਦੱਸੋ ਤੁਸੀਂ ਵੀ ਜਿੱਦਾਂ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ ਤੇ ਤੁਸੀਂ ਵੀਡੀਓ ਵੀ ਤੁਹਾਡੀਆਂ ਬੜੀਆਂ ਫੇਸਬੁੱਕ ਤੇ ਇੰਸਟਾ ਦੇ ਉੱਤੇ ਵਾਇਰਲ ਹੁੰਦੀਆਂ ਆ, ਵੀ ਜਦੋਂ ਤੁਸੀਂ ਕਿਸੇ ਪੇਸ਼ੈਂਟ ਨੂੰ ਚੱਕ ਕੇ ਲਿਆਉਂਦੇ ਹੋ ਤੇ ਫਿਰ ਉਹਨਾਂ ਦੇ ਪਰਿਵਾਰ ਵਾਲੇ ਆ ਜਾਂਦੇ ਨੇ ਲੈਣ ਵਾਸਤੇ ਜਦੋਂ ਤੁਸੀਂ ਇੱਥੇ ਆਣ ਕੇ ਉਹਨਾਂ ਦੀ ਦੇਖਭਾਲ ਕਰਦੇ ਹੋ?
ਦੇਖੋ ਜੀ, ਅੱਜ ਤੱਕ ਆਪਾਂ ਝੂਠ ਬੋਲਣ ਨੂੰ ਜਿੰਨਾ ਮਰਜ਼ੀ ਬੋਲੇ, ਮੇਰੇ ਕੋਲ ਪੰਜ ਤੋਂ ਛੇ ਬੰਦੇ ਆਪਣੇ ਆਪਣੇ ਘਰੇ ਪਹੁੰਚਾਏ ਆ ਜੀ।
ਤੇ ਇੱਕ ਤਾਂ ਸਾਡੇ ਕੋਲੇ ਪਹੁੰਚ ਕੇ ਦੁਬਾਰਾ ਫੇਰ ਵਾਪਸ ਆ ਗਿਆ, ਬਜ਼ੁਰਗ ਆ। ਇਹ ਚੰਡੀਗੜ੍ਹ ਰੋਡ ਤੋਂ ਚੱਕਿਆ ਸੀਗਾ ਜੀ ਅਸੀਂ। ਇਹ ਸਾਡੇ ਕੋਲ ਇਹਦੇ ਸੱਟਾਂ ਲੱਗੀ ਤੇ ਬੁਰਾ ਹਾਲ ਸੀ, ਤੁਰ ਨਹੀਂ ਹੁੰਦਾ ਸੀ। ਤੋਂ ਮੇਰੇ ਕੋਲ ਵੀ ਵੀਡੀਓ ਪਈਆਂ ਵਾ ਇਹਦੀਆਂ। ਤੇ ਅਸੀਂ ਲਿਆਂਦਾ, ਇਹਦੀ ਕੇਅਰ ਕੀਤੀ, ਮਾਲਸ਼ ਕੀਤੀ, ਆਰਾਮ ਆਇਆ। ਤੇ ਇਹਦੀ ਬੇਟੀ ਤੇ ਇਹਦੀ ਘਰ ਵਾਲੀ ਉਹ ਆਏ, ਕਹਿੰਦੇ ਇਹਦਾ ਭਰਾ ਬਹੁਤ ਬਿਮਾਰ ਆ, ਵੀ ਅਸੀਂ ਉਹਨੂੰ ਲੈ ਕੇ ਜਾਣਾ ਮਿਲਾਉਣ ਵਾਸਤੇ। ਚੱਲ ਮੈਂ ਵੀ ਘਰੇ ਆਇਆ ਸੀ, ਮੈਂ ਬੇਟੇ ਨੂੰ ਕਿਹਾ ਪੁੱਤ ਵੀ ਵੀਡੀਓ ਬਣਾ ਲੈ, ਵੀਡੀਓ ਬਣਾ ਕੇ ਚੱਲ ਇਹਨੂੰ ਭੇਜ ਦੇ, ਆਪਾਂ ਕੀ ਕਰਨਾ ਜੇ ਘਰ ਦੇ ਆ ਕੇ ਲੈ ਜਾਣ ਦੇ। ਉਹ ਲੈ ਗਏ। ਸਾਨੂੰ ਉਸ ਤੋਂ ਬਾਅਦ ਪੰਦਰਾਂ ਕੁ ਦਿਨਾਂ ਬਾਅਦ ਫੇਰ ਫੋਨ ਆਉਣ ਲੱਗ ਗਏ ਵੀ ਉਹ ਬੰਦਾ ਘਰੋਂ ਫਰਾਰ ਆ ਤੇ ਰੋਡ ਤੇ ਮੰਗ ਰਿਹਾ। ਅਸੀਂ ਦੋ ਤਿੰਨ ਵਾਰੀ ਗਏ, ਸਾਨੂੰ ਮਿਲਿਆ ਨਹੀਂ। ਇੱਕ ਦਿਨ ਅਸੀਂ ਕੁਦਰਤੀ ਕੋਈ ਬੇਟੀ ਸੀ, ਛੋਟੀ ਜਿਹੀ ਕੁੜੀ ਸੀ ਮਨਬੁੱਧੀ, ਉਹ ਆਪਾਂ ਆਪਣੇ ਆਸ਼ਰਮ ਦੇ ਵਿੱਚ ਲਿਆਣੀ ਸੀਗੀ। ਮੋਹਰੇ ਇਹ ਬ- ਛੋਲੇ ਭਟੂਰੇ ਵਾਲੀ ਰੇਹੜੀ ਤੇ ਮੰਗਣ ਲੱਗ ਰਿਹਾ ਸੀਗਾ। ਪਾਈਆ ਇਹਦਾ ਲੱਗਿਆ ਪਹਿਲਾਂ ਤਾਂ ਮੇਰੇ ਨਾਲ ਆਕੜੇ ਇਹ। ਫਿਰ ਮੈਂ ਇਹਨੂੰ ਕਿਹਾ, ਮੈਂ ਗੱਲ ਸੁਣ ਮੇਰੀ ਮਿੱਤਰਾ, ਵੀ ਤੇਤੋਂ ਅਸੀਂ ਕੋਈ ਗੱਠੇ ਨਹੀਂ ਗਡਾਉਂਦੇ, ਤੇਤੋਂ ਅਸੀਂ ਕੋਈ ਝਾੜੂ ਨਹੀਂ ਲਵਾਉਂਦੇ, ਤੇਤੋਂ ਅਸੀਂ ਸਾਡੇ ਕੋਈ ਮੱਝਾਂ ਨਹੀਂ ਖੜੀਆਂ ਜਾਂ ਸਾਡੇ ਕੋਈ ਹੋਰ ਕੰਮ ਨਹੀਂ ਗਾ ਨਾ, ਵੀ ਤੇਰੀ ਸੇਵਾ ਕਰਦੇ ਸਾਡੇ ਪਿਓ ਬਰੋਬਰਾਂ, ਤੂੰ ਗੁਰੂ ਵਾਲਾ, ਸਾਡੇ ਗੁਰੂ ਨਾਲ ਲੰਗਰ ਲਾਏ, ਇੰਨੀ ਦੁਨੀਆ ਲੰਗਰ ਛਕ ਰਹੀ, ਅੱਜ ਵੀ ਛਕ ਰਹੀ ਹੈ, ਕੋਈ ਝੂਠ ਵਾਲੀ ਗੱਲ ਨਹੀਂ, ਵੀ ਤੂੰ ਕਿਉਂ ਮੰਗਦਾ ਫਿਰਦਾ, ਤੈਨੂੰ ਕੀ ਲੋੜ ਪਈ ਆ ਮੰਗਣੇ ਦੀ। ਫਿਰ ਅਸੀਂ ਇਹਨੂੰ ਲੈ ਕੇ ਆਏ, ਅੱਜ ਫਿਰ ਸਾਡੇ ਕੋਲ ਰਹਿ ਰਿਹਾ ਜੀ ਇਹ।
ਹੋਰ ਵੀ ਇੱਥੇ ਬੈਠੇ ਨੇ ਤੇ ਇਹ ਸਾਰੇ ਆਪਣੇ ਲੋਕਲ ਹੀ ਇੱਥੋਂ ਲਿਆਂਦੇ ਨੇ?
ਇਹ ਜੀ ਇਹ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਸੀਗੇ ਅਸੀਂ। ਇਹਨਾਂ ਦੇ ਘਰ ਦਾ ਸਾਨੂੰ ਕੋਈ ਪਤਾ ਨਹੀਂ, ਵੀਡੀਓ ਵੀ ਪਾਈ ਸੀ ਇਹਨਾਂ ਬਾਰੇ, ਕੁਝ ਪੂਰਾ ਨਹੀਂ ਦੱਸ ਰਹੇਗੇ। ਇਹ ਸਾਨੂੰ ਬਸਤੀ ਚੌਂਕ ਤੋਂ ਸਾਨੂੰ ਕਿਸੇ ਦਾ ਫੋਨ ਆਇਆ ਸੀ, ਇਹਨੂੰ ਲੈ ਕੇ ਨੇਪਾਲੀ ਹੈ, ਨੇਪਾਲ ਦੇ ਰਹਿਣੇ ਵਾਲਾ। ਇਹਦੀ ਵੀ ਵੀਡੀਓ ਅਸੀਂ ਪਾਈ ਸੀਗੀ, ਇਹਨਾਂ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਅੱਜ ਤੱਕ। ਇਹ ਮਾਤਾ ਇਹ ਮਾਤਾ ਨਰਸ ਆ, ਆਪਣੇ ਆਪ ਨੂੰ ਦੱਸਦੀ ਆ, ਇਹ ਕਿਤੇ ਨਾ ਖੋਲੀ ਦੱਸਦੀ ਆ, ਮੈਂ ਪੰਦਰਾਂ ਸੌ ਰੁਪਏ ਕਿਰਾਏ ਤੇ ਰਹਿੰਦੀ ਸੀਗੀ। ਮੈਨੂੰ ਕਹਿੰਦੀ ਮੇਰੇ ਨਾਲ ਚੱਲ, ਮੈਂ ਤੈਨੂੰ ਇੰਨੇ ਪੈਸੇ ਦਊਂਗੀ। ਹੁਣ ਇਹਦਾ ਪਤਾ ਨਹੀਂ ਵਿਚਾਰੀ ਦਾ ਭਾਸ਼ਾ ਹੋਰ ਬੋਲਦੀ ਆ, ਕੀ ਪਤਾ ਕਿੱਥੋਂ ਦੀ ਆ ਕਿੱਥੋਂ ਦੀ ਨਹੀਂ ਹੈਗੀ। ਵੀਡੀਓ ਅਸੀਂ ਦੋ ਵਾਰੀ ਜ਼ਰੂਰ ਪਾ ਚੁੱਕੇ ਹਾਂ ਵੀ ਜੇ ਕੋਈ ਇਹਨੂੰ ਜਾਣਦਾ ਹੋਵੇ, ਪਛਾਣਦਾ ਹੋਵੇ, ਆ ਕੇ ਇਹਨੂੰ ਲਿਜਾ ਸਕਦਾ ਵਾ। ਇਸ ਟਾਈਮ ਸਾਡੇ ਕੋਲ ਰਹਿ ਰਹੀ ਆ। ਇਹ ਸੀਮਾ ਨਾਂ ਦੀ ਆ, ਇਹ ਵਿਚਾਰੀ ਬਸਤੀ ਚੌਂਕ ਦੇ ਵਿੱਚ ਘੱਟ ਤੋਂ ਘੱਟ ਅੱਠ ਦਸ ਸਾਲ ਤੋਂ ਰਹਿ ਰਹੀ ਸੀਗੀ। ਇਹਨੂੰ ਵੀ ਜਦੋਂ ਸਾਨੂੰ ਪਤਾ ਲੱਗਿਆ, ਜਿੱਦਣ ਮੈਂ ਦੇਖਿਆ ਇਹਦੀ ਹਾਲਤ, ਮੈਨੂੰ ਰਾਤ ਨੂੰ ਨੀਂਦ ਨਹੀਂ ਆਈ। ਮੈਂ ਪਹਿਲੀ ਵੀਡੀਓ 'ਚ ਵੀ ਇਹ ਗੱਲ ਕਹਿ ਰਿਹਾ, ਹੁਣ ਵੀ ਕਹਿ ਰਿਹਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਈ। ਮੈਂ ਇੱਕ ਵਜੇ ਉੱਠ ਕੇ ਬਹਿ ਗਿਆ, ਮੇਰਾ ਸਿਰ ਦਰਦ ਕਰੇ ਬਹੁਤ ਜ਼ਿਆਦਾ। ਮੈਂ ਦੋ ਵਜੇ ਚਾਹ ਬਣਾਈ, ਚਾਹ ਪੀਤੀ। ਪੰਜ ਵਜੇ ਮੈਂ ਮੇਰੀ ਟੀਮ ਦੇ ਮੁੰਡਿਆਂ ਨੂੰ ਫੋਨ ਕਰਤਾ, ਮੈਂ ਵੀਰੇ ਆਪਾਂ ਮਾਤਾ ਨੂੰ ਲੈ ਕੇ ਆਉਣਾ। ਉੱਥੇ ਐਸ ਐਚ ਓ ਵੀ ਕਹੇ ਯਾਰ, ਕਹਿੰਦਾ ਮਾਤਾ ਗਾਲਾਂ ਕੱਢਦੀ ਹੈ ਵੀ ਲੈ ਕੇ ਨਹੀਂ ਜਾਂਦੇ, ਅਗਲੇ ਛੱਡ ਕੇ ਚੱਲ ਜਾਂਦੇ ਆ। ਮੈਂ ਕਿਹਾ ਗਾਲਾਂ ਕੱਢੇ ਜੋ ਮਰਜ਼ੀ ਕਰੇ। ਅਸੀਂ ਜਾਨੂੰ ਇਹ ਢਾਬੇ ਤੇ ਚਾਹ ਲੈਣ ਗਈ, ਅਸੀਂ ਜਾ ਕੇ ਇਹਨੂੰ ਬਾਂਹ ਤੋਂ ਫੜਿਆ, ਪਤਿਆ ਕੇ ਗੱਡੀ 'ਚ ਬਿਠਾ ਲਿਆ। ਮੁੜ ਕੇ ਸਾਡੇ ਮੁੱਕੇ ਵੀ ਮਾਰੇ, ਸਾਨੂੰ ਗਾਲਾਂ ਵੀ ਕੱਢੀਆਂ। ਮੈਂ ਕੋਈ ਗੱਲ ਨਹੀਂ। ਉਦੋਂ ਬਾਅਦ ਇਹ, ਹਾਂਜੀ ਹੁਣ ਠੀਕ ਆ।
ਹੁਣ ਠੀਕ ਨੇ ਇਹ?
ਇਹ ਬੱਚਾ ਦੋ ਵਾਰੀ ਭੱਜਿਆ ਵੀ ਆ, ਇਹਨੂੰ ਫੇਰ ਪਤਿਆ ਕੇ ਇਹਨੂੰ ਸਮਝਾ ਕੇ ਲਿਆਂਦਾ ਵੀ ਪੁੱਤ ਨਸ਼ਿਆਂ 'ਚ ਕੁਛ ਸਲੋਸ਼ਨ ਪੀਂਦਾ ਸੀ, ਇਹ ਸਟੇਸ਼ਨ ਤੇ ਰਹਿੰਦਾ ਸੀਗਾ। ਇਹਦੇ ਨਾਲ ਦੇ ਤਿੰਨ ਮੁੰਡੇ ਭੱਜ ਗਏ, ਹੁਣ ਇਹ ਸਾਡੇ ਕੋਲ ਰਹਿ ਰਿਹਾ। ਇਹ ਮੁੰਡਾ ਵੀ, ਇਹਦੇ ਪਰਿਵਾਰ ਦਾ ਵੀ ਸਾਨੂੰ ਕੋਈ ਪਤਾ ਨਹੀਂ ਲੱਗਿਆ, ਇਹਦੀ ਵੀਡੀਓ ਪਾਈ ਹੋਈ ਹੈ, ਇਹਦੇ ਬਾਰੇ ਵੀ ਕੁਛ ਨਹੀਂ ਪਤਾ ਲੱਗਿਆ ਹੈਗਾ।
ਤੇ ਇਹਦੇ ਪਰਿਵਾਰ ਦਾ ਫਿਰ ਪਤਾ ਲੱਗਿਆ ਨਹੀਂ?
ਇਹ ਮੁੰਡਾ ਗੋਰਖਪੁਰ ਦਾ ਰਹਿਣੇ ਵਾਲਾ, ਇਹਦੇ ਪਰਿਵਾਰ ਦਾ ਵੀ ਸਾਨੂੰ ਹਜੇ ਤੱਕ ਕੋਈ ਇਤਲਾਹ ਨਹੀਂ ਆਈ ਸਾਨੂੰ। ਤੇ ਇਹ ਮਾਤਾ ਹੈਗੀ ਆ, ਇਹ ਆਪਣੇ ਪੰਜਾਬੀਆਂ ਚੋਂ ਇੱਥੋਂ ਰਾਜਪੂਤਾਂ ਦੀ ਆ, ਤੇ ਇਹਦੇ ਮੁੰਡੇ ਵੀ ਆ ਤਿੰਨ। ਇਹਦੇ ਮੁੰਡਿਆਂ ਨੇ ਇਹਨੂੰ ਕੁੱਟ ਮਾਰ ਕੱਢ ਕੇ ਕੱਢਤਾ ਘਰੋਂ। ਬਾਕੀ ਇਹਦੇ ਬਿਆਨ ਖੁਦ ਤੁਸੀਂ ਲਓ, ਮੇਰੇ ਕਹਿੰਦੀ ਮਾਤਾ ਤੁਹਾਨੂੰ ਆਪ ਬਿਆਨ ਦਊਗੀ ਇਹ।
ਮਾਤਾ ਜੀ, ਕਿੱਥੇ ਰਹਿੰਦੇ ਸੀ ਤੁਸੀਂ?
ਹਾਂਜੀ ਜੀ, ਕਾਕੋਵਾਲ ਰੋਡ ਤੇ ਪਤਾ।
ਅੱਛਾ, ਤੇ ਫਿਰ ਕੀ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਪਰਿਵਾਰ ਵਿੱਚ ਮੁੰਡੇ ਹੀ ਨੇ, ਪਰਿਵਾਰ 'ਚ ਗੁੱਡੀ ਵੀ ਮੁੱਕ ਗਈ ਮੇਰੀ। ਤੇ ਮੁੰਡੇ ਸਾਂਭਦੇ ਸਾਂਭੇ ਸਾਂਭੇ ਬਸ ਕਿਸੇ ਦੇ ਆਖੇ ਲਾ ਕੇ ਉਹਨਾਂ ਨੇ ਜਗ੍ਹਾ ਮੈਂ ਦੇ ਦਿੱਤੀ, ਦੋ ਦੋ ਸੌ ਗਜ ਵੇਚ ਕੇ ਖਾ ਗਏ ਨੇ।
ਤੇ ਮੁੰਡੇ ਸਾਂਭਦੇ ਨਹੀਂ ਗਏ? ਅੱਛਾ,
ਹੁਣ ਉਹ ਕਿਹਾ, ਮੈਂ ਕਿਹਾ ਪੁੱਤ ਨਾ ਵੇਚੋ ਤੁਸੀਂ ਜਗ੍ਹਾ, ਮੈਨੂੰ ਬੈਠੀ ਰਹਿਣ ਦਿਓ, ਜੇ ਤੁਸੀਂ ਰੋਟੀ ਦੇ ਸਕਦੇ ਹੋ ਤਾਂ ਵੀ, ਜੇ ਨਹੀਂ ਦਿੰਦੇ ਤਾਂ ਵੀ ਮੇਰੇ ਕਮਰੇ 'ਚ ਮੇਰਾ ਸਮਾਨ ਪਿਆ ਰਹਿਣ ਦੇ, ਬਾ- ਬਾਕੀ ਤੁਸੀਂ ਵਰਤੀ ਜਾਓ।
ਨਹੀਂ ਵਰਤਿਆ ਤੇ ਉਹਨਾਂ ਨੇ ਵੋਟਾਂ ਪਾਈਆਂ ਸੀ ਜਿਹੜੀਆਂ ਐਮਪੀ ਦੀਆਂ, ਉਦੋਂ ਗਿਆਰਾਂ ਵਜੇ ਰਾਤ ਨੂੰ ਮੈਨੂੰ ਮਾਰਿਆ ਇਹਨਾਂ ਨੇ, ਬਹੁਤ ਮਾਰਿਆ। ਫਿਰ ਮਹੱਲੇ ਵਾਲਿਆਂ ਨੇ ਚੁੱਕ ਕੇ ਮੈਨੂੰ ਦਾਖਲ ਕੀਤਾ ਸਿਵਲ 'ਚ, ਤੇ ਉਹਨਾਂ ਨੇ ਫਿਰ ਮੈਨੂੰ ਦਵਾਈ ਤਾਜਪੁਰ ਰੋਡ ਦੇ ਉੱਤੇ ਮੋਹਨ ਸਿੰਘ ਦਾ ਹਸਪਤਾਲ ਵਾਲੇ ਨਾਲ, ਫਿਰ ਕੁਛ ਉਹਨਾਂ ਨੇ ਇਲਾਜ ਕੀਤਾ ਸਿਵਲ ਵਾਲਿਆਂ ਨੇ ਤੇ ਕੁਛ ਉਹਨਾਂ ਨੇ ਫਿਰ ਮੋਹਨ ਸਿੰਘ ਨੇ ਕਰਿਆ।
ਇੱਥੇ ਕਿੱਦਾਂ ਆ ਗਏ?
ਇੱਥੇ ਫਿਰ ਮੈਂ ਉਹਨੂੰ ਮੁੰਡੇ ਦੇ ਲੱਤ ਪਈ ਹੋਈ ਸੀ ਮੇਰੇ ਭਾਣਜੇ ਦੇ, ਉਹ ਰੋਣ ਲੱਗ ਗਿਆ ਵੀ ਮੈਨੂੰ ਮੇਰਾ ਪਤਾ ਲੈ ਕੇ ਆ, ਮੇਰੀ ਮਾਸੀ ਆਹ ਹਾਲਾਤ ਸਾਨੂੰ ਪਤਾ ਨਹੀਂ ਲੱਗਦਾ ਪਿਆ। ਤੇ ਉਹ ਲੈ ਆਏ ਮੈਨੂੰ ਤੇ ਫਿਰ ਮੈਂ ਲੈ ਕੇ ਆਏ ਤੇ ਮੈਂ ਮੁੰਡਾ ਗਿਆ, ਇਹਨੇ ਆਵਾਜ਼ ਦੇਈ ਤੇ ਫਿਰ ਮੈਂ ਇੱਥੇ ਆ ਗਈ।
ਚਲੋ।
ਤੇ ਉਹ ਬਜ਼ੁਰਗ ਆ ਜੀ, ਉਹ ਵੀ ਸਾਨੂੰ ਬਹੁਤ ਗੰਦੀ ਹਾਲਤ 'ਚ ਮਿਲਿਆ ਸੀ। ਇਹ ਕੁਛ ਨਹੀਂ, ਇਹਦਾ ਪਤਾ ਨਹੀਂ ਲੱਗਦਾ ਕਿਹੜੀ ਭਾਸ਼ਾ ਬੋਲਦਾ ਜਾਂ ਕੀ ਨਹੀਂ ਬੋਲਦਾ, ਇਹਦੇ ਬਾਰੇ ਕੁਛ ਨਹੀਂ ਸਾਨੂੰ ਪਤਾ ਲੱਗਿਆ ਹੈਗਾ। ਇਹ ਸਾਨੂੰ ਖਵਾਜਕੇ ਤੋਂ ਮਿਲਿਆ ਸੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ। ਬੜੀ ਗੰਦੀ ਹਾਲਤ ਦੇ ਵਿੱਚ ਸੀਗਾ, ਬਹੁਤ ਜ਼ਿਆਦਾ ਮਾੜੀ ਹਾਲਤ ਦੇ ਵਿੱਚ ਸੀਗਾ। ਇਹ ਰੋ- ਬੋਰਿਆ ਕਬਾੜੇ ਦਾ, ਕੂੜ ਕਬਾੜ ਨਹੀਂ ਜਿਵੇਂ ਚੱਕ ਲੈਂਦੇ, ਐਦਾਂ ਚੱਕ ਕੇ ਭਰ ਕੇ ਚ- ਖਿੱਚੀ ਫਿਰਦਾ ਸੀਗਾ। ਇਹ ਮੀਂਹ ਪੈ ਰਿਹਾ ਸੀ ਜਦੋਂ ਅਸੀਂ ਦੇਖਿਆ ਸੀਗਾ, ਨਹੀਂ ਯਾਰ ਪਹਿਲਾਂ ਇਹਨੂੰ ਲਾਓ। ਫਿਰ ਅਸੀਂ ਇਹਨੂੰ ਲਿਆਂਦਾ, ਲਿਆ ਕੇ ਨਲਾਇਆ ਧਲਾਇਆ, ਲਿਆ ਕੇ ਸਾਡੇ ਕੋਲ ਉਦੋਂ ਤੋਂ ਸਾਡੇ ਕੋਲ ਰਿਹਾ। ਦੋ ਵਾਰੀ ਫੇਰ ਭੱਜ ਗਿਆ ਸੀ ਇਹ, ਇੱਕ ਵਾਰੀ ਕੂਮ ਤੋਂ ਲੈ ਕੇ ਆਏ, ਇੱਕ ਵਾਰੀ ਕਾਲਸਾਂ ਤੋਂ ਲੈ ਕੇ ਆਏ ਆ, ਤੇ ਲਿਆ ਕੇ ਇਹਨੂੰ ਫੇਰ ਦੁਬਾਰਾ ਰੱਖ ਰਹੇ ਆ।
ਇੱਕ ਮੈਂ ਹੋਰ ਦੇਖਿਆ ਸੀਗਾ ਜਿਹੜਾ ਆ ਖੜਾ ਆ ਮੁੰਡਾ, ਇਹ ਵੀ ਬੜੀ ਕਹਿੰਦੇ ਸੇਵਾ ਕਰਦਾ ਆ ਇੱਥੇ।
ਇਹ ਭਾਈ ਪ੍ਰਦੀਪ ਪ੍ਰਦੀਪ ਸਿੰਘ ਦਾ ਨਾਮ ਆ। ਇਹ ਨਾ ਮਿਹਰਬਾਨ ਚੁੰਗੀ ਸਾਨੂੰ ਮਿਲਿਆ। ਇੱਕ ਦਿਨ ਮੈਂ ਇਹਨੂੰ ਮਿਲਿਆ, ਮੈਂ ਕਿਹਾ ਦੇਖਿਆ ਵੀ ਮੰਗ ਰਿਹਾ ਰੇੜੀ ਤੇ, ਬਾਲ ਬਹੁਤ ਵੱਡੇ ਵੱਡੇ ਸੀਗੇ, ਸ਼ੇਪ ਇਹਨਾਂ ਕਰਾਈ ਹੋਈ। ਮੈਂ ਕਿਹਾ ਵੀਰੇ ਤੂੰ ਸਾਡੇ ਕੋਲ ਚੱਲੂਗਾ? ਮੈਨੂੰ ਕਹਿੰਦਾ ਏ ਭਾਗ ਭਾਗ। ਮੈਂ ਫਿਰ ਇਹਨੂੰ ਕਿਹਾ ਕੋਈ ਗੱਲ ਨਹੀਂ ਵੀ ਅੱਜ ਤਾਂ ਮੈਂ ਚੱਲ ਜਾਂਦਾ ਮਿੱਤਰਾ, ਹੁਣ ਜਿੱਦਣ ਮੈਂ ਅਗਲੀ ਵਾਰ ਤੈਨੂੰ ਮੈਂ ਲੈ ਕੇ ਜਾਣਾ ਵਾ। ਚੱਲ ਭਾਈ, ਸਾਨੂੰ ਕਿਸੇ ਹਫ਼ਤੇ ਬਾਅਦ ਸਾਨੂੰ ਕਿਸੇ ਦਾ ਫੋਨ ਆ ਗਿਆ ਤੁਹਾਡੇ ਭਰਾ ਦਾ, ਕਹਿੰਦੇ ਬਾਬਾ ਜੀ ਇੱਥੇ ਇੱਕ ਬੰਦਾ ਫਿਰਦਾ ਵੀ ਬਹੁਤ ਪਰੇਸ਼ਾਨ ਆ, ਵੀ ਗੰਦੀ ਹਾਲਤ ਦੇ ਵਿੱਚ, ਤੁਸੀਂ ਲੈ ਕੇ ਜਾਓ। ਅਸੀਂ ਭਾਈ ਗਏ ਲੈਣ, ਇਹ ਸਾਡੇ ਕੋਲੇ ਭਰਾਵਾ ਆਵੇ ਨਾ, ਧੱਕੇ ਨਾਲ ਜਿਹੜੇ ਸਾਨੂੰ ਇਹ ਬਹੁਤ ਜ਼ੋਰ ਮਾਰੇ। ਫਿਰ ਅਸੀਂ ਇਹਨੂੰ ਚੱਕਿਆ, ਜਿਵੇਂ ਧੱਕੇ ਨਾਲ ਚੱਕ ਕੇ ਇਹਨੂੰ ਗੱਡੀ ਲੈਂਦਾ, ਜਰਦਾ ਜੁਰਦਾ ਮੂੰਹ 'ਚ ਪੂਰਾ ਭਰਿਆ ਸੀ ਇਹਦੇ ਤੇ ਲਿਆਂਦਾ। ਪਰ ਉਦੋਂ ਤੋਂ ਬਾਅਦ ਇਹਨੂੰ ਗੱਲਾਂ ਸਮਝਾਈਆਂ। ਹੁਣ ਉਦੋਂ ਤੋਂ ਬਾਅਦ ਇੰਨੀ ਕੁ ਸੇਵਾ ਕਰ ਰਿਹਾ, ਜਿੰਨਾ ਝੂਠ ਬੋਲ ਲੋ। ਮੈਂ ਕਹਿੰਦਾ ਸਾਡਾ ਆਸ਼ਰਮ ਦਾ ਨਾ ਸਭ ਤੋਂ ਬੈਸਟ ਬੰਦਾ, ਨੰਬਰ ਇੱਕ ਬੰਦਾ, ਇੱਕ ਨੰਬਰ ਬੰਦਾ ਇਹ ਆ। ਇਹਨਾਂ ਸਵੇਰ ਨੂੰ ਉੱਠ ਖੜਨਾ, ਚਾਹ ਵਾਲੇ ਭਾਂਡੇ ਚਾਹ ਬਾਅਦ ਚੋਂ ਪੀਣੀ ਆ, ਪਹਿਲਾਂ ਚਾਹ ਵਾਲੇ ਭਾਂਡੇ ਨਾਲ ਧੋਣੇ ਆ, ਦੂਜੇ ਨੂੰ ਧੋਣ ਨਹੀਂ ਦਿੰਦਾ। ਫਿਰ ਉਹਦੇ ਬਾਅਦ ਰੋਟੀ ਦਾ ਕੰਮ ਚੱਲ ਗਿਆ। ਰੋਟੀ ਇਹ ਨਾ ਉਦੋਂ ਖਾਣੀ ਆ ਜਦੋਂ ਦੂਜੇ ਬੰਦੇ ਨੇ ਰੋਟੀ ਖਾ ਲਈ, ਬਹਿ ਗਏ, ਸਾਈਡ ਤੇ ਹੋ ਗਏ, ਫਿਰ ਇਹਨਾਂ ਆਪਣੀ ਮਰਜ਼ੀ ਨਾਲ ਰੋਟੀ ਰਸੋਈ ਚੋਂ ਚੱਕਣੀ ਆ, ਫਿਰ ਖਾਣੀ ਆ। ਸਾਡੇ ਦਿੱਤੇ ਰੋਟੀ ਨਹੀਂ ਖਾਂਦਾ ਇਹ। ਰਾਤ ਨੂੰ ਵੀ ਇਹਦਾ ਇਹੀ ਕੰਮ ਆ, ਜਾਣੀ ਕਿ ਨੰਬਰ ਇੱਕ ਬੰਦਾ ਸਾਡੇ ਸਾਰੇ ਆਸ਼ਰਮ ਦੇ ਵਿੱਚੋਂ ਇਹ। ਵਾਹਿਗੁਰੂ ਇਹਨੂੰ ਇੰਨੀ ਕੁ ਕਿਰਪਾ ਕਰੇ ਸੱਚੇ ਪਾਤਸ਼ਾਹ ਨਾ ਵੀ ਇਹਦੀ ਚੜ੍ਹਦੀ ਕਲਾ ਕਰੇ ਬਾਬਾ ਨਾਨਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਤੁਸੀਂ ਸੁਣਿਆ ਕਿਉਂਕਿ ਇਹ ਜਿਹੜੀ ਅ, ਸੇਵਾ ਕਰਦੇ ਨੇ, ਰੱਬ ਰੂਪੀ ਆਪ ਵੀ ਨੇ ਤੇ ਰੱਬ ਦੀਆਂ ਰੂਹਾਂ ਦੀ ਜਿਹੜੀ ਇਹ ਸੇਵਾ ਕਰਦੇ ਨੇ ਤੇ ਬਹੁਤ ਅੱਛਾ ਇਹ ਉਪਰਾਲਾ ਕਰ ਰਹੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੀਵ ਜੇ ਆਪਣੇ ਰੋਡ ਦੇ ਉੱਤੇ ਕੋਈ ਅ, ਇਹਨਾਂ ਨੂੰ ਮਿਲ ਜਾਂਦਾ ਆ ਲਵਾਰਸ ਹਾਲਤ ਦੇ ਵਿੱਚ, ਚਾਹੇ ਉਹ ਬਿਮਾਰ ਹੈ, ਚਾਹੇ ਉਹ ਅ, ਕਿਸੇ ਵੀ ਹਾਲਤ ਦੇ ਵਿੱਚ ਹੈਗਾ, ਤੇ ਉਹਨਾਂ ਨੂੰ ਇਹ ਲਿਆ ਕੇ ਤੇ।
ਅ, ਜਿਹੜੇ ਹੈਗੇ ਆਪਣੇ ਆਸ਼ਰਮ ਦੇ ਵਿੱਚ ਉਹਨਾਂ ਦੀ ਸੇਵਾ ਕਰਦੇ ਨੇ ਤੇ ਵਧੀਆ ਢੰਗ ਦੇ ਨਾਲ ਉਹਨਾਂ ਦਾ ਰਹਿਣ ਸਹਿਣ ਕਰਦੇ ਨੇ, ਜਿੰਨੀ ਕੁ ਉਹਨਾਂ ਦੀ ਗੁੰਜਾਇਸ਼ ਹੈਗੀ ਆ ਉਸ ਹਿਸਾਬ ਨਾਲ ਕਰਦੇ ਨੇ। ਤੇ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਇਹੋ ਜਿਹੇ ਅ, ਰੱਬ ਰੂਪੀ ਜੀਵਾਂ ਦੇ ਨਾਲ ਜ- ਰਲ ਕੇ ਜਿਹੜੀ ਹੈਗੀ ਸੇਵਾ ਦੇ ਵਿੱਚ ਆਪਣੀ ਵੀ ਅ, ਸੇਵਾ ਨਾਲ ਮਿਲਾਉਣੀ ਚਾਹੀਦੀ ਆ। ਕੁਝ ਸੱਜਣ ਅ, ਸੇਵਾ ਦੇ ਵਿੱਚ ਸਹਿਯੋਗ ਵੀ ਕਰਦੇ ਨੇ। ਇੱਕ ਮਾਤਾ ਜੀ ਨੇ, ਮਾਛੀਵਾੜਾ ਸਾਹਿਬ ਤੋਂ ਆਏ ਨੇ ਤੇ ਇਸ ਆਸ਼ਰਮ ਦੇ ਵਿੱਚ ਜਿਹੜੀ ਹੈਗੀ ਜਿੰਨਾ ਵੀ ਹੁੰਦਾ ਤਿਲ ਫੁੱਲ ਸੇਵਾ ਕਰਦੇ ਨੇ। ਅ, ਕੀ ਨਾਮ ਹੈ ਜੀ?
ਪਲਵਿੰਦਰ ਕੌਰ।
ਕੁਲਵਿੰਦਰ ਜੀ, ਇਹ ਦੱਸੋ ਤੁਸੀਂ ਹੁਣ ਇੱਥੇ ਵੀ ਆਉਂਦੇ ਹੋ ਤੇ ਕਿੱਦਾਂ ਦਾ ਇੱਥੇ ਮਾਹੌਲ ਹੈਗਾ ਵਾ, ਕਿ ਇੱਥੇ ਸਹੀ ਅ, ਦੇਖਭਾਲ ਕੀਤੀ ਜਾ ਰਹੀ ਹੈ ਸਾਰਿਆਂ ਦੀ?
ਹਾਂਜੀ ਵਾ।
ਤੇ ਤੁਸੀਂ ਕਿੱਥੋਂ ਆਉਂਦੇ ਹੋ?
ਮਾਛੀਵਾੜਾ ਸਾਹਿਬ।
ਤੇ ਇੱਥੇ ਜਿਹੜਾ ਵੀ ਮ- ਮਾਹੌਲ ਜਿੱਦਾਂ ਦਾ ਵੀ ਹੈਗਾ ਆ, ਵਧੀਆ ਸੇਵਾ ਵੀ ਹੋ ਰਹੀ ਹੈ ਤੇ ਤੁਸੀਂ ਵੀ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋ?
ਹਾਂਜੀ, ਮੈਨੂੰ ਸ਼ੌਂਕ ਹੈ ਜੀ, ਮੈਨੂੰ ਵੀ ਇੱਦਾਂ ਦਾ ਵੀ ਮੈਂ ਇਹਨਾਂ ਦੀ ਸੇਵਾ ਕਰ ਸਕਾਂ।
ਅੱਛਾ ਜੀ।
ਮੇਰਾ ਸੁਪਨਾ ਸੀਗਾ ਵੀ ਮੈਂ ਆਸ਼ਰਮ ਖੋਲ੍ਹਾਂ।
ਲੋੜਵੰਦਾਂ ਦੀ ਸੇਵਾ ਕਰਨਾ।
ਹਾਂਜੀ ਹਾਂਜੀ, ਆਸ਼ਰਮ ਖੋਲ੍ਹਣ ਦਾ ਸੀਗਾ ਜੀ।
ਅੱਛਾ।
ਫਿਰ ਜਦ ਨੂੰ ਮੈਨੂੰ ਪਤਾ ਲੱਗਿਆ ਵੀ ਵੀਰ ਜੀ ਨੇ ਹੁਣ ਖੋਲ੍ਹਿਆ ਆ, ਫਿਰ ਮੈਂ ਇਹਨਾਂ ਨੂੰ ਕੰਟੈਕਟ ਕੀਤਾ, ਫੋਨ ਕੀਤਾ ਵੀ ਮੈਂ ਇੱਥੇ ਸੇਵਾ ਕਰੂੰਗੀ ਜਿੰਨੀ ਕੁ ਮੇਰੇ ਤੋਂ ਹੋ ਗਈ।
ਅੱਛਾ।
ਹਾਂਜੀ, ਸਰਦਾ ਮੁਤਾਬਕ ਜੀ।
ਤੁਸੀਂ ਉੱਦਾਂ ਕੀ ਕ- ਕਰਦੇ ਹੋ?
ਆਂਗਣਵਾੜੀ ਵਰਕਰ ਜੀ ਮੈਂ।
ਅੱਛਾ, ਆਂਗਣਵਾੜੀ ਵਰਕਰ ਹੋ ਤੁਸੀਂ ਤੇ ਬਹੁਤ ਵੱਡੀ ਗੱਲ ਹੈ। ਦੇਖੋ, ਆਂਗਣਵਾੜੀ ਅਮ, ਜਿਹੜੇ ਵਰਕਰ ਨੇ ਤੇ ਉਹਨਾਂ ਦੀ ਆਪਣੀ ਸੈਲਰੀ ਕਿੰਨੀ ਹੋਊਗੀ, ਫਿਰ ਵੀ ਇਹ ਤਿਲ ਫੁੱਲ ਜੋ ਵੀ ਹੈਗਾ ਆ ਤੇ ਆਪਣੀ ਜਿਹੜੀ ਸੇਵਾ ਹੈਗੀ ਆ ਤੇ ਇਸ ਆਸ਼ਰਮ ਦੇ ਵਿੱਚ ਆ ਕੇ ਨਿਭਾ ਰਹੇ ਨੇ। ਸੱਜਣ ਹੋਰ ਵੀ ਨੇ। ਸਰ, ਕੀ ਨਾਮ ਹੈ?
ਹਾਂਜੀ, ਸੁਨੀਲ।
ਆ ਤੁਸੀਂ ਇਹ ਦੱਸੋ ਵੀ ਤੁਸੀਂ ਵੀ ਇੱਥੇ ਆਏ ਹੋ ਤੇ ਕਿੱਦਾਂ ਦਾ ਇੱਥੇ ਮਾਹੌਲ ਹੈਗਾ ਵਾ, ਕਿਸ ਤਰ੍ਹਾਂ ਦੀ ਸੇਵਾ ਹੋ ਰਹੀ ਹੈ, ਜਿਹੜੇ ਲੋੜਵੰਦ ਨੇ ਜਾਂ ਮਾਨਸਿਕ ਤੌਰ ਤੇ ਵੀ ਬਿਮਾਰ ਨੇ ਔਰ ਸਰੀਰਕ ਤੌਰ ਤੇ ਵੀ ਅ, ਬਿਮਾਰ ਨੇ ਲੋਕ?
ਨਹੀਂ, ਬਹੁਤ ਵਧੀਆ ਸੇਵਾ ਚੱਲ ਰਹੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ। ਬਹੁਤ ਜਿੰਨੇ ਵੀ ਭਾਈ ਭੈਣ ਜਿਹੜੇ ਬਾਹਰ ਲਵਾਰਿਸ ਫਿਰਦੇ ਆ, ਉਹਨਾਂ ਨੂੰ ਜਿੱਥੋਂ ਪਤਾ ਲੱਗਦਾ, ਜਿੱਦਾਂ ਪਤਾ ਲੱਗਦਾ, ਉੱਦਾਂ ਭਾਈ ਸਾਹਿਬ ਜੀ ਉਹਨਾਂ ਨੂੰ ਲੈ ਕੇ ਆ ਰਹੇ ਨੇ। ਹੋਰ ਬਾਕੀ ਮਹਾਰਾਜ ਨੇ ਜੋ ਸੇਵਾ ਲਾਈ ਹੈ, ਥੋੜ੍ਹੀ ਬਹੁਤੀ ਆਪਣੇ ਕੋਲੋਂ ਜੋ ਕਰਵਾ ਰਹੇ ਨੇ ਮਹਾਰਾਜ, ਉਹ ਕਰੀ ਜਾ ਰਹੇ ਆ। ਬਾਕੀ ਬਹੁਤ ਵਧੀਆ ਆਸ਼ਰਮ ਚੱਲ ਰਿਹਾ ਜੀ ਅਤੇ ਇੱਦਾਂ ਹੀ ਮਹਾਰਾਜ ਕਿਰਪਾ ਕਰਨਗੇ, ਆਸ਼ਰਮ ਵਧੇ, ਹੋਰ ਵਧੇ, ਤਾਂ ਕਿ ਹੋਰ ਭਾਈ ਭੈਣਾਂ ਦੀ ਮਦਦ ਕੀਤੀ ਜਾ ਸਕੇ। ਜਿੱਦਾਂ ਜਿੱਦਾਂ ਹੁਣ ਸੰਗਤਾਂ ਸਾਨੂੰ ਮਿਲਣਗੀਆਂ, ਅਸੀਂ ਉੱਦਾਂ ਉੱਦਾਂ ਆਸ਼ਰਮ ਨੂੰ ਵਧਾਵਾਂਗੇ ਅਤੇ ਜਿੰਨੀ ਹੋ ਸਕੇ ਮਦਦ ਹੋਏਗੀ ਤਾਂ ਅਸੀਂ ਹੋਰ ਇਸ ਜਗ੍ਹਾ ਨੂੰ ਹੋਰ ਵਿਸ਼ਾਲ ਬਣਾਵਾਂਗੇ।
ਸਾਡੀ ਤਮੰਨਾ ਵੀ ਬੱਚਿਆਂ ਦਾ ਸਕੂਲ ਵੀ ਬਣਾਈਏ ਅਸੀਂ ਨਾਲ, ਬੱਚਿਆਂ ਵਾਸਤੇ ਸਕੂਲ ਵੀ ਬਣਾਈਏ ਤੇ ਵੱਡਾ ਆਸ਼ਰਮ ਕਰੀਏ, ਤੇ ਜਗ੍ਹਾ ਸਾਨੂੰ ਮਿਲਣ ਦੀ ਮਿਲ ਰਹੀ ਆ, ਗੁਰੂ ਮਹਾਰਾਜ ਕਿਰਪਾ ਕਰਨਗੇ, ਸਾਲ ਦੋ ਸਾਲ ਲੱਗਣਗੇ।
ਸੋ ਵੈਸੇ ਤਾਂ ਬਿਰਧ ਆਸ਼ਰਮ ਹੋਣੇ ਹੀ ਨਹੀਂ ਚਾਹੀਦੇ, ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਆਪਣੇ ਜਿਹੜੇ ਮਾਪਿਓ ਹੈਗੇ ਜਾਂ ਆਪਣੇ ਸਕੇ ਰਿਸ਼ਤੇਦਾਰ ਹੈਗੇ, ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਹੀ ਸੰਭਾਲੋ ਤੇ ਉਹਨਾਂ ਦੀ ਸੇਵਾ ਕਰੋ ਤੇ ਰੱਬ ਆਪੇ ਖੁਸ਼ ਹੋ ਜਾਂਦਾ ਆ। ਪਰ ਕਲਯੁੱਗ ਦਾ ਜ਼ਮਾਨਾ ਆ, ਕਲਯੁੱਗ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਰੂਹਾਂ ਨੇ ਜਿਹੜੀਆਂ ਰੋਡਾਂ ਦੇ ਉੱਤੇ ਅ, ਮਤਲਬ ਵੀ ਘੁੰਮਦੀਆਂ ਨੇ ਤੇ ਉਹਨਾਂ ਨੂੰ ਸੰਭਾਲਣ ਦਾ ਜਿਹੜਾ ਜ਼ਿੰਮਾ ਹੈਗਾ ਜਾਂ ਅ, ਸੇਵਾ ਹੈਗੀ ਆ ਤੇ ਵਾਹਿਗੁਰੂ ਨੇ ਇਹਨਾਂ ਦੀ ਲਾਈ ਹੋਈ ਹੈ। ਅ, ਬਾਈ ਜੀ, ਕੀ ਨਾਮ ਹੈ?
ਅਵਤਾਰ ਸਿੰਘ ਆ ਵੀਰ ਜੀ।
ਅਵਤਾਰ ਸਿੰਘ ਜੀ, ਤੁਸੀਂ ਵੀ ਇੱਥੇ ਅ, ਸੇਵਾ ਨਿਭਾ ਰਹੇ ਹੋ, ਕੋਈ ਜੋ ਵੀ ਮਾੜਾ ਮੋਟਾ ਤਿਲ ਫੁੱਲ ਹੈ ਤੁਸੀਂ ਇੱਥੇ ਅ, ਦਿਨ ਕਰਦੇ ਹੋ ਸੇਵਾ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਪਿਆ ਜੀ। ਇਹਨਾਂ ਦੇ ਪਹਿਲਾਂ ਹੀ ਮਨ ਦੇ ਵਿੱਚ ਸ਼ੌਂਕ ਸੀ ਸ਼ੁਰੂ ਤੋਂ ਹੀ ਵੀ ਮੈਂ ਇਹ ਸੇਵਾ ਕਰਨੀ ਆ। ਬਹੁਤ ਸ਼ੁਰੂ ਤੋਂ ਇੱਕ ਹੈਗਾ ਸੀ ਇਹਨਾਂ ਦੇ ਮਨ ਦੇ ਵਿੱਚ। ਚਲੋ ਅੱਜ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਜੀ। ਹਾਂਜੀ, ਬਹੁਤ ਵਧੀਆ ਜੀ, ਠੀਕ।
नर्स आणि राजविलास टॉकीजच्या मागे घर घर आहे, तिथे राहते. किरायाने खोली, नागपूर.
नागपुर में तुम्हारे भाई का नाम क्या है?
नागपूर. भाई नहीं ना.
बेटी का क्या नाम है?
नहीं, मैं अनाथ आश्रम में ना अकेली रहती.
हाँ, नाथ नाथ आश्रम का क्या नाम है?
State home.
State of बोलो ना इसके में।
हाँ, स्टेट होम प्रौढ बाया राहतात अठरा वर्षाच्या पुढे.
ते हाँ, नागपुर में स्टेट होम में।
ते आप आपकी बेटी का क्या नाम है?
विनंती।
ਬਨੰਤੀ। ਬਨੰਤੀ ਭਾਈ, ਇਸਕੀ ਬੇਟੀ ਦਾ ਨਾਮ ਬਨੰਤੀ ਹੈ, ਨਾਗਪੁਰ ਮੇਂ ਇਹ ਮਾਤਾ ਸਾਨੂੰ ਮਿਲੀ ਹੈ।
विनंती कुमारी माता।
ਜੇ ਕਿਸੇ ਭੈਣ ਭਰਾ ਨੂੰ ਪਤਾ ਲੱਗੇ, ਨਾਗਪੁਰ ਤੋਂ ਇਹ ਮਾਤਾ ਵਾ, ਇਹਦੀ ਬੇਟੀ ਦਾ ਨਾਮ ਬਨੰਤੀ ਆ। ਸਾਡੇ ਪਿੰਡ ਢੋਲਣਵਾਲ, Ludhiana ਸ਼ਹਿਰ, ਰਾਹੋਂ ਰੋਡ। ਸਾਡਾ ਨੰਬਰ ਆ ਨੜਿਨਵੇਂ ਇਕਵੰਜਾ ਇਕਵੰਜਾ ਤਿੰਨ ਉਨਾਹਠ ਸਾਡਾ ਫੋਨ ਨੰਬਰ ਆ ਜੀ। ਨੜਿਨਵੇਂ ਇੱਕ ਇਕਵੰਜਾ ਇਕਵੰਜਾ ਤਿੰਨ ਉਨਾਹਠ ਸਾਡਾ ਫੋਨ ਨੰਬਰ ਆ। ਇਹ ਮਾਤਾ ਵਾ, ਇਹਦੀ ਬੇਟੀ ਦਾ ਨਾਮ ਬਨੰਤੀ ਆ, ਕਿਸੇ ਆਸ਼ਰਮ ਦੇ ਵਿੱਚ ਰਹਿ ਰਹੀ ਆ। ਜੇ ਉਹ ਭੈਣ ਸਾਡੀ ਵੀਡੀਓ ਸੁਣਦੀ ਹੋਵੇ ਤੇ ਇਸ ਮਾਤਾ ਨੂੰ ਸਾਡੇ ਕੋਲੋਂ ਆ ਕੇ ਲਿਜਾ ਸਕਦੇ ਨੇ, ਤਾਂ ਸਾਡੇ ਕੋਲ ਤਾਂ ਰਹਿ ਹੀ ਰਹੀ ਆ ਭਾਈ। ਤੇ ਮਾਤਾ ਬਹੁਤ ਯਾਦ ਕਰਦੀ ਆ ਆਪਣੀ ਬੇਟੀ ਨੂੰ, ਨਾਗਪੁਰ ਦੇ ਵਿੱਚ ਰਹਿਣ ਵਾਲੀ ਹੈ, ਨਾਗਪੁਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਚਾਹੀਦਾ ਹੈ, ਕਿਉਂਕਿ ਇਹ ਇਹ ਜਿਹੜੀ ਆਸ਼ਰਮ ਹੈਗਾ, ਕਿਉਂਕਿ ਹਰ ਇੱਕ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਪੈਸੇ ਦੇ ਬਿਨਾਂ ਵੀ ਕੁਝ ਨਹੀਂ ਹੁੰਦਾ। ਤੇ ਇਹ ਸੇਵਾ ਕਰਨ ਵਾਸਤੇ ਵੀ ਪੈਸੇ ਲੱਗਦੇ ਹੋਣਗੇ ਤੇ ਇਹਨਾਂ ਨੂੰ ਲੰਗਰ ਪਾਣੀ ਵਾਸਤੇ ਵੀ ਅ, ਜਿਹੜੀ ਹੈਗੀ ਹੈ ਸੇਵਾ ਵਾਸਤੇ ਵੀ ਪੈਸੇ ਦੀ ਜ਼ਰੂਰਤ ਹੁੰਦੀ ਹੋਊਗੀ। ਕਿੱਦਾਂ ਸਾਰਦੇ ਨੇ ਇਹ ਕੋਈ ਪਤਾ ਨਹੀਂ ਹੈ, ਇਹ ਵਾਹਿਗੁਰੂ ਜਾਣਦਾ ਵੀ ਕਿਸ ਤਰ੍ਹਾਂ ਇਹ ਆਪਣੀ ਇਹ ਸੇਵਾ ਨਿਭਾਉਂਦੇ ਨੇ। ਤੇ ਜੇ ਕੋਈ ਸੱਜਣ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਢੋਲਣ ਢੋਲਣਵਾਲ ਪਿੰਡ ਦੇ ਵਿੱਚ ਆਣ ਕੇ ਇਹ ਇਹਨਾਂ ਨੂੰ ਮਿਲ ਸਕਦਾ ਹੈ ਤੇ ਆਪਣੀ ਜਿਹੜੀ ਹੈਗੀ ਹੈ ਸੇਵਾ ਦੇ ਵਿੱਚ ਹਿੱਸਾ ਪਾ ਸਕਦਾ ਆ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.